ਅੱਜ ਕੱਲ੍ਹ ਸਿਰਫ ਸੜਕਾਂ 'ਤੇ ਚੋਰੀਆਂ ਜਾਂ ਲੁੱਟਾਂ ਖੋਹਾਂ ਨਹੀਂ ਰਹਿ ਗਈਆਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਚੋਰ ਬਹੁਤ ਜ਼ਿਆਦਾ ਡਿਜੀਟਲ ਹੋ ਗਏ ਨੇ। ਉਹ ਬਿਨਾਂ OTP ਤੋਂ ਹੀ USSD code ਰਾਹੀਂ ਬੈਂਕ ਅਕਾਊਂਟ ਖਾਲੀ ਕਰ ਜਾਂਦੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਬਿਲਕੁਲ ਸਰਬਜੀਤ, ਜਿਹੜੀ ਤੁਸੀਂ ਗੱਲ ਕੀਤੀ ਹੈ ਉਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ, ਉਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਚੋਰ ਜਿਹੜੇ ਆ, ਠੱਗ ਜਿਹੜੇ ਆ, ਬਹੁਤ ਅਪਡੇਟਡ ਹੋ ਗਏ ਨੇ। ਇੰਨੇ ਅਪਡੇਟਡ ਤਾਂ ਆਮ ਲੋਕ ਵੀ ਨਹੀਂ ਹਨ। ਪਿਛਲੇ ਸਮੇਂ ਵਿੱਚ 420 ਅੰਕ ਨੂੰ ਮਾੜਾ ਸਮਝਿਆ ਜਾਂਦਾ ਸੀ, ਕਿਹਾ ਜਾਂਦਾ ਸੀ ਕਿ ਚੀਟਿੰਗ ਨਾਲ ਜੁੜਿਆ ਹੋਇਆ, ਧੋਖਾਧੜੀ ਨਾਲ ਜੁੜਿਆ ਹੋਇਆ। ਜੇ ਕੋਈ ਮਾੜਾ ਅਨਸਰ ਹੁੰਦਾ ਸੀ ਉਹਨੂੰ 420 ਕਿਹਾ ਜਾਂਦਾ ਸੀ। ਪਰ ਆਮ ਜਨਤਾ ਨੂੰ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ, ਹੁਣ ਤੁਸੀਂ 401 ਅੰਕ ਤੋਂ ਵੀ ਬਚਣਾ ਹੈ। ਇਸ ਗੱਲ ਨੂੰ ਧਿਆਨ ਨਾਲ ਸੁਣ ਲਓ, ਪੱਲੇ ਬੰਨ੍ਹ ਲਓ, ਕਿਉਂਕਿ USSD ਦੇ ਵਿੱਚ 401 ਅੰਕ ਤੁਹਾਡੇ ਲਈ ਡੇਂਜਰ ਹੈ, ਬਹੁਤ ਘਾਤਕ ਹੋ ਸਕਦਾ ਹੈ।
ਇਹ ਠੱਗੀ ਕਰਦੇ ਕਿਵੇਂ ਆ?
ਹੁਣ ਇਹ ਵੱਡਾ ਸਵਾਲ ਹੈ ਕਿ ਠੱਗੀ ਕਰਦੇ ਕਿਵੇਂ ਆ। ਤਾਂ ਸਰਬਜੀਤ, ਇਹ ਗੱਲ ਨੂੰ ਆਪਾਂ ਸਮਝੀਏ ਕਿ ਜਿਹੜੇ ਮਾੜੇ ਅਨਸਰ ਕੀ ਕਰਦੇ ਆ, ਡਿਲੀਵਰੀ ਬੁਆਏ ਬਣ ਕੇ ਘਰਾਂ 'ਚ ਆਉਂਦੇ ਨੇ, ਬੈਲ ਖੜਕਾਉਂਦੇ ਨੇ ਔਰ ਜਦੋਂ ਬੰਦਾ ਬਾਹਰ ਆਉਂਦਾ ਉਹਨੂੰ ਕਹਿੰਦਾ ਜੀ ਤੁਹਾਡਾ ਇੱਕ ਆਰਡਰ ਸੀਗਾ, ਤੁਸੀਂ ਡਿਲੀਵਰੀ ਸਟੇਟਸ ਜਾਣਨਾ ਚਾਹੁੰਦੇ ਹੋ ਜਾਂ ਟਰੈਕ ਕਰਨਾ ਚਾਹੁੰਦੇ ਹੋ। ਅਸੀਂ ਨਹੀਂ ਕਹਿੰਦੇ ਤੁਸੀਂ ਸਾਨੂੰ ਕੋਈ OTP ਦਿਓ, ਕੋਈ ਪਿੰਨ ਦਿਓ, ਸਿਰਫ ਆਪਣਾ ਫੋਨ ਨੰਬਰ ਦੱਸ ਦਿਓ, ਤੁਹਾਡਾ ਟਰੈਕ ਕਰ ਲਾਂਗੇ ਕਿ ਤੁਹਾਡਾ ਸਮਾਨ ਕਿੱਥੇ ਕੁ ਤੱਕ ਪਹੁੰਚਿਆ। ਔਰ ਜਿੱਦਾਂ ਹੀ ਭੋਲੇ ਭਾਲੇ ਇਨਸਾਨ USSD ਦੇ ਉੱਤੇ ਆਪਣਾ ਮੋਬਾਈਲ ਨੰਬਰ ਭਰਦੇ, ਜਿਹਦੇ ਤੇ ਪਹਿਲਾਂ ਇਹਨਾਂ ਨੇ 401 ਅੰਕ ਭਰਿਆ ਹੁੰਦਾ, ਤਾਂ ਤੁਹਾਡੀਆਂ ਜਿੰਨੀਆਂ ਡਿਟੇਲਸ ਆ ਸਾਰੀਆਂ ਉਹਨਾਂ ਤੱਕ ਚਲੇ ਜਾਂਦੀਆਂ ਔਰ ਤੁਹਾਡਾ ਬੈਂਕ ਅਕਾਊਂਟ, ਤੁਹਾਡਾ ਪਾਸਵਰਡ ਤੱਕ ਇਹਨਾਂ ਕੋਲ ਚਲੇ ਜਾਂਦਾ, ਜਿਹਦੇ ਥਰੂ ਇਹਨਾਂ ਨੂੰ OTP ਲੈਣ ਦੀ ਵੀ ਨਹੀਂ ਲੋੜ, ਸਿੱਧਾ USSD ਤੇ ਜਾ ਕੇ ਤੁਹਾਡਾ ਸਾਰਾ ਅਕਾਊਂਟ ਇਹ ਖਾਲੀ ਕਰ ਦਿੰਦੇ ਆ। ਤਾਂ ਤੁਹਾਨੂੰ ਸੁਚੇਤ ਰਹਿਣ ਦੀ ਲੋੜ ਹੈ। ਅਸੀਂ ਤੁਹਾਨੂੰ ਅਗਾਹ ਕਰਨਾ ਚਾਹੁੰਦੇ ਹਾਂ, ਐਡਵਾਈਸ ਕਰਨਾ ਚਾਹੁੰਦੇ ਹਾਂ, ਜੇਕਰ ਕੋਈ ਅਣਜਾਣਾ ਵਿਅਕਤੀ ਤੁਹਾਡੇ ਘਰ ਆ ਕੇ ਤੁਹਾਡਾ ਫੋਨ ਨੰਬਰ ਮੰਗਦਾ ਤਾਂ ਉਹਨੂੰ ਫੋਨ ਨੰਬਰ ਦੀ ਡਿਟੇਲ ਵੀ ਸ਼ੇਅਰ ਨਾ ਕਰੋ।
ਅੱਜ ਕੱਲ੍ਹ ਸਿਰਫ ਸੜਕਾਂ 'ਤੇ ਚੋਰੀਆਂ ਜਾਂ ਲੁੱਟਾਂ ਖੋਹਾਂ ਨਹੀਂ ਰਹਿ ਗਈਆਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਚੋਰ ਬਹੁਤ ਜ਼ਿਆਦਾ ਡਿਜੀਟਲ ਹੋ ਗਏ ਨੇ। ਉਹ ਬਿਨਾਂ OTP ਤੋਂ ਹੀ USSD code ਰਾਹੀਂ ਬੈਂਕ ਅਕਾਊਂਟ ਖਾਲੀ ਕਰ ਜਾਂਦੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਬਿਲਕੁਲ ਸਰਬਜੀਤ, ਜਿਹੜੀ ਤੁਸੀਂ ਗੱਲ ਕੀਤੀ ਹੈ ਉਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ, ਉਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਚੋਰ ਜਿਹੜੇ ਆ, ਠੱਗ ਜਿਹੜੇ ਆ, ਬਹੁਤ ਅਪਡੇਟਡ ਹੋ ਗਏ ਨੇ। ਇੰਨੇ ਅਪਡੇਟਡ ਤਾਂ ਆਮ ਲੋਕ ਵੀ ਨਹੀਂ ਹਨ। ਪਿਛਲੇ ਸਮੇਂ ਵਿੱਚ 420 ਅੰਕ ਨੂੰ ਮਾੜਾ ਸਮਝਿਆ ਜਾਂਦਾ ਸੀ, ਕਿਹਾ ਜਾਂਦਾ ਸੀ ਕਿ ਚੀਟਿੰਗ ਨਾਲ ਜੁੜਿਆ ਹੋਇਆ, ਧੋਖਾਧੜੀ ਨਾਲ ਜੁੜਿਆ ਹੋਇਆ। ਜੇ ਕੋਈ ਮਾੜਾ ਅਨਸਰ ਹੁੰਦਾ ਸੀ ਉਹਨੂੰ 420 ਕਿਹਾ ਜਾਂਦਾ ਸੀ। ਪਰ ਆਮ ਜਨਤਾ ਨੂੰ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ, ਹੁਣ ਤੁਸੀਂ 401 ਅੰਕ ਤੋਂ ਵੀ ਬਚਣਾ ਹੈ। ਇਸ ਗੱਲ ਨੂੰ ਧਿਆਨ ਨਾਲ ਸੁਣ ਲਓ, ਪੱਲੇ ਬੰਨ੍ਹ ਲਓ, ਕਿਉਂਕਿ USSD ਦੇ ਵਿੱਚ 401 ਅੰਕ ਤੁਹਾਡੇ ਲਈ ਡੇਂਜਰ ਹੈ, ਬਹੁਤ ਘਾਤਕ ਹੋ ਸਕਦਾ ਹੈ।
ਇਹ ਠੱਗੀ ਕਰਦੇ ਕਿਵੇਂ ਆ?
ਹੁਣ ਇਹ ਵੱਡਾ ਸਵਾਲ ਹੈ ਕਿ ਠੱਗੀ ਕਰਦੇ ਕਿਵੇਂ ਆ। ਤਾਂ ਸਰਬਜੀਤ, ਇਹ ਗੱਲ ਨੂੰ ਆਪਾਂ ਸਮਝੀਏ ਕਿ ਜਿਹੜੇ ਮਾੜੇ ਅਨਸਰ ਕੀ ਕਰਦੇ ਆ, ਡਿਲੀਵਰੀ ਬੁਆਏ ਬਣ ਕੇ ਘਰਾਂ 'ਚ ਆਉਂਦੇ ਨੇ, ਬੈਲ ਖੜਕਾਉਂਦੇ ਨੇ ਔਰ ਜਦੋਂ ਬੰਦਾ ਬਾਹਰ ਆਉਂਦਾ ਉਹਨੂੰ ਕਹਿੰਦਾ ਜੀ ਤੁਹਾਡਾ ਇੱਕ ਆਰਡਰ ਸੀਗਾ, ਤੁਸੀਂ ਡਿਲੀਵਰੀ ਸਟੇਟਸ ਜਾਣਨਾ ਚਾਹੁੰਦੇ ਹੋ ਜਾਂ ਟਰੈਕ ਕਰਨਾ ਚਾਹੁੰਦੇ ਹੋ। ਅਸੀਂ ਨਹੀਂ ਕਹਿੰਦੇ ਤੁਸੀਂ ਸਾਨੂੰ ਕੋਈ OTP ਦਿਓ, ਕੋਈ ਪਿੰਨ ਦਿਓ, ਸਿਰਫ ਆਪਣਾ ਫੋਨ ਨੰਬਰ ਦੱਸ ਦਿਓ, ਤੁਹਾਡਾ ਟਰੈਕ ਕਰ ਲਾਂਗੇ ਕਿ ਤੁਹਾਡਾ ਸਮਾਨ ਕਿੱਥੇ ਕੁ ਤੱਕ ਪਹੁੰਚਿਆ। ਔਰ ਜਿੱਦਾਂ ਹੀ ਭੋਲੇ ਭਾਲੇ ਇਨਸਾਨ USSD ਦੇ ਉੱਤੇ ਆਪਣਾ ਮੋਬਾਈਲ ਨੰਬਰ ਭਰਦੇ ਆ, ਜਿਹਦੇ ਤੇ ਪਹਿਲਾਂ ਇਹਨਾਂ ਨੇ 401 ਅੰਕ ਭਰਿਆ ਹੁੰਦਾ, ਤਾਂ ਤੁਹਾਡੀਆਂ ਜਿੰਨੀਆਂ ਡਿਟੇਲਸ ਆ ਸਾਰੀਆਂ ਉਹਨਾਂ ਤੱਕ ਚਲੇ ਜਾਂਦੀਆਂ ਔਰ ਤੁਹਾਡਾ ਬੈਂਕ ਅਕਾਊਂਟ, ਤੁਹਾਡਾ ਪਾਸਵਰਡ ਤੱਕ ਇਹਨਾਂ ਕੋਲ ਚਲੇ ਜਾਂਦਾ, ਜਿਹਦੇ ਥਰੂ ਇਹਨਾਂ ਨੂੰ OTP ਲੈਣ ਦੀ ਵੀ ਨਹੀਂ ਲੋੜ, ਸਿੱਧਾ USSD ਤੇ ਜਾ ਕੇ ਤੁਹਾਡਾ ਸਾਰਾ ਅਕਾਊਂਟ ਇਹ ਖਾਲੀ ਕਰ ਦਿੰਦੇ ਆ। ਤਾਂ ਤੁਹਾਨੂੰ ਸੁਚੇਤ ਰਹਿਣ ਦੀ ਲੋੜ ਹੈ। ਅਸੀਂ ਤੁਹਾਨੂੰ ਅਗਾਹ ਕਰਨਾ ਚਾਹੁੰਦੇ ਹਾਂ, ਐਡਵਾਈਸ ਕਰਨਾ ਚਾਹੁੰਦੇ ਹਾਂ, ਜੇਕਰ ਕੋਈ ਅਣਜਾਣਾ ਵਿਅਕਤੀ ਤੁਹਾਡੇ ਘਰ ਆ ਕੇ ਤੁਹਾਡਾ ਫੋਨ ਨੰਬਰ ਮੰਗਦਾ, ਤਾਂ ਉਹਨੂੰ ਫੋਨ ਨੰਬਰ ਦੀ ਡਿਟੇਲ ਵੀ ਸ਼ੇਅਰ ਨਾ ਕਰੋ।